ਸਿੰਪਲ।
ਕੀ ਕਹਿਣਾ ਚਾਹੁੰਦੇ ਅੱਜ ਮੇਲੇ 'ਚ ਪਹੁੰਚੇ?
ਮੇਲਾ ਬਹੁਤ ਵਧੀਆ ਹੈ। ਛੁੱਟੀਆਂ ਦੇ ਟਾਈਮ 'ਚ ਇਹ ਮੇਲਾ ਲੱਗਿਆ ਹੋਇਆ ਬੱਚਿਆਂ ਲਈ ਬਹੁਤ ਵਧੀਆ ਹੈ। ਪੇਰੈਂਟਸ ਲਈ ਜੋ ਵਰਕਿੰਗ ਹੈਗੇ ਆ, ਉਹਨਾਂ ਲਈ ਵੀ ਬਹੁਤ ਵਧੀਆ ਹੈਗਾ ਤੇ ਮਤਲਬ ਵਧੀਆ ਗੈਟ ਟੂਗੇਦਰ ਹੋ ਜਾਂਦਾ। ਅਗਰ ਕੋਈ ਗੈਸਟ ਵਗੈਰਾ ਆਉਂਦੇ ਹੈਗੇ ਤਾਂ ਉਹਨਾਂ ਲਈ ਵੀ ਬਹੁਤ ਅੱਛਾ ਹੈਗਾ। ਮੇਰੇ ਖੁਦ ਦੇ ਕਲੀਗ ਵੀ ਪੁੱਛਦੇ ਹੈਗੇ ਵੀ ਕਿੱਦਾਂ ਦਾ ਹੈ ਮੇਲਾ, ਤਾਂ ਅਸੀਂ ਉਹਨਾਂ ਨੂੰ ਇਹ ਸੁਜੈਸਟ ਕਰਦੇ ਹਾਂ ਵੀ ਬਹੁਤ ਵਧੀਆ ਹੈਗਾ ਇਹ। ਬਿਲਕੁਲ ਬਿਲਕੁਲ, ਉਹੀ ਉਹੀ ਗੱਲ ਹੈ ਵੀ ਮਤਲਬ ਕਿ ਇਹ ਛੁੱਟੀਆਂ ਦੇ ਵਿੱਚ ਹੁਣ ਲੱਗਿਆ ਹੈਗਾ ਤਾਂ ਬ- ਬੱਚਿਆਂ ਲਈ, ਲੇਡੀਜ਼ ਲਈ, ਸਾਰਿਆਂ ਲਈ, ਮਤਲਬ ਇੱਕ ਫੈਮਿਲੀ ਲਈ ਬਹੁਤ ਵਧੀਆ ਹੈਗਾ। ਇੱਥੇ ਆਉਂਦੇ ਹੈਗੇ ਆ ਸ਼ਾਮ ਦੇ ਟਾਈਮ, ਇਸ ਟਾਈਮ ਆਪਣਾ ਸਪੈਂਡ ਕਰਦੇ ਹੈਗੇ ਆ, ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੇਲਾ ਦੇਖਣ?
ਮੈਂ ਲੋਕਲ ਹੀ ਹਾਂ ਫਿਲਹਾਲ। ਮੇਰੇ ਬ੍ਰਦਰ ਆਏ ਆ ਜੇ ਜਿਨ੍ਹਾਂ ਨੇ ਤੁਹਾਡੇ ਨਾਲ ਗੱਲ ਕੀਤੀ ਸੀਗੀ, ਉਹ ਸਪੈਸ਼ਲ ਮੇਲਾ ਦੇਖਣ ਹੀ ਆਏ ਹੈਗੇ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਿਸ਼ ਗੋਇਲ।
ਅਹ ਕਿੱਥੋਂ ਆਏ ਤੁਸੀਂ?
ਹਨੂਮਾਨਗੜ੍ਹ, ਰਾਜਸਥਾਨ।
ਰਾਜਸਥਾਨ ਤੋਂ ਏਡੀ ਦੂਰ ਮੇਲਾ ਦੇਖਣ ਆਏ ਆ, ਕੀ ਕਹਿਣਾ?
ਹਾਂਜੀ ਜੀ, ਇੱਥੇ ਸਿਸਟਰ ਉਹ ਰਹਿੰਦੇ ਆ, ਉਹਨਾਂ ਨੇ ਕਿਹਾ ਮੇਲਾ ਲੱਗਿਆ ਹੋਇਆ ਬਹੁਤ ਵਧੀਆ ਹੈ। ਮੈਂ ਕਿਹਾ ਅਸੀਂ ਜ਼ਰੂਰ ਆਵਾਂਗੇ। ਬੱਚਿਆਂ ਦੀ ਛੁੱਟੀ ਚੱਲ ਰਹੀ ਸੀ, ਉਹਦੇ ਕਰਕੇ ਅਸੀਂ ਆਪਦੀ ਬਸ ਗੱਡੀ ਲਿੱਤੀ, ਕੱਪੜੇ ਪਾਏ ਤੇ ਦੋ ਦੋ ਸੂਟ ਆ ਗਏ। ਮੇਲਾ ਵਧੀਆ ਲੱਗਿਆ ਹੋਇਆ ਸੀਗਾ, ਦੇਖ ਕੇ ਆਏ ਆ। ਬਹੁਤ ਕੁਛ ਹੈ, ਵਿਵਸਥਾ ਵੀ ਬਹੁਤ ਵਧੀਆ ਹੈ, ਟਿਕਟ ਵਾਲਾ ਹੋਰ ਬਾਕੀ ਸਾਰਾ ਸਿਸਟਮ ਬਹੁਤ ਵਧੀਆ ਕਰ ਰੱਖਿਆ, ਬਹੁਤ ਪਸੰਦ ਆਇਆ। ਅੰਦਰ ਬੱਚਿਆਂ ਵਾਸਤੇ ਐਂਟਰਟੇਨਮੈਂਟ ਵਾਸਤੇ ਝੂਲੇ ਹੈ, ਹੋਰ ਹੈ, ਮਤਲਬ ਵੀ ਸਾਰੇ ਤਰੀਕੇ ਦੀ ਵਿਵਸਥਾ। ਬੱਚੇ ਇੰਨਾ ਇੰਜੋਏ ਕੀਤਾ ਬੱਚਿਆਂ ਨੇ ਵੀ ਮਜ਼ਾ ਆ ਗਿਆ ਜੀ।
ਸਪੈਸ਼ਲ ਮੇਲੇ ਦੇਖਣ ਆਏ ਆ?
ਸਪੈਸ਼ਲ ਵੀਰੇ, ਸਪੈਸ਼ਲ।
ਕਿਰਨ ਜੀ।
ਅਹ ਕਿੱਥੋਂ ਆਏ ਤੁਸੀਂ?
ਅਸੀਂ ਹਨੂੰਮਾਨਗੜ੍ਹ ਤੋਂ ਆਏ ਹਾਂ।
ਕੀ ਕਹਿਣਾ ਚਾਹੁੰਦੇ ਆ ਮੇਲਾ ਦੇਖਣ ਆਏ?
ਅਸੀਂ ਮੇਲਾ ਦੇਖਣ ਆਏ ਸੀ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਬੱਚਿਆਂ ਨੇ ਵੀ ਬਹੁਤ ਜ਼ਿਆਦਾ ਵਧੀਆ ਇੰਜੋਏ ਕੀਤਾ। ਬਹੁਤ ਵਧੀਆ ਸਿਸਟਮ ਹੈ, ਸਾਰਾ ਕੁਛ ਬਹੁਤ ਵਧੀਆ ਹੈ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਲੇਡੀਜ਼ ਹੋਰ ਘਰਾਂ 'ਚ ਬੈਠੀਆਂ?
ਹਾਂਜੀ, <laughs> ਸਭੀ ਨੂੰ ਆਣਾ सभी को आना चाहिए, बहुत बढ़िया है।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਕੌਰ ਹੈ ਜੀ। ਅਸੀਂ ਲੋਕਲ ਹੀ ਹਾਂ ਜੀ, ਲੋਕਲ ਬਠਿੰਡਾ ਤੋਂ ਹੀ ਹਾਂ ਜੀ। ਨਹੀਂ, ਮੇਲੇ 'ਚ ਆ ਕੇ ਬਹੁਤ ਵਧੀਆ ਲੱਗਿਆ। ਮੇਲਾ ਬਹੁਤ ਸੋਹਣਾ ਮੇਲਾ ਗਾ ਕਿ ਦੇਖਣ ਵਾਲੀ ਚੀਜ਼ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਫਿਸ਼ਾਂ ਗੀਆਂ, ਅਲੱਗ-ਅਲੱਗ ਤਰ੍ਹਾਂ ਬਣੀਆਂ ਹੋਈਆਂ ਗੀਆਂ। ਸਭ ਨੂੰ ਆਉਣਾ ਚਾਹੀਦਾ, ਦੇਖਣਾ ਚਾਹੀਦਾ। ਘਰ ਵਿੱਚ ਆਪਾਂ ਇੰਨੀ ਗਰਮੀ ਦੇ ਵਿੱਚ ਆਪਾਂ ਘਰ 'ਚ ਹੀ ਬੈਠੇ ਹਾਂ, ਕਿਤੇ ਜਾ ਨਹੀਂ ਰਹੇ ਘੁੰਮਣ ਵਾਸਤੇ, ਬਾਹਰ ਨਹੀਂ ਜਾ ਰਹੇ, ਬਟ ਆਪਣੇ ਬਠਿੰਡੇ ਦੇ ਵਿੱਚ ਹੀ ਇੰਨਾ ਸੋਹਣਾ ਮੇਲਾ ਲੱਗਿਆ ਕਿ ਆਪਾਂ ਨੂੰ ਬਾਹਰ ਜਾ ਕੇ ਘੁੰਮਣ ਦੀ ਲੋੜ ਹੀ ਨਹੀਂ ਹੈਗੀ ਗੀ, ਕਿ ਬਠਿੰਡੇ ਦੇ ਆਗ ਵਿੱਚ ਹੀ ਆ ਕੇ ਆਪਾਂ ਨੂੰ ਘਰੋਂ ਨਿਕਲ ਕੇ ਇੱਥੇ ਆ ਕੇ ਆਪਾਂ ਟਾਈਮ ਸਪੈਂਡ ਕਰ ਸਕਦੇ ਹਾਂ। ਬੱਚਿਆਂ ਲਈ ਬਹੁਤ ਕੁਛ ਆ, ਖਾਸ ਕਰ ਲੇਡੀਜ਼ ਲਈ ਵੀ ਬਹੁਤ ਕੁਛ ਹੈਗਾ ਗਾ, ਜਿੰਨਾ ਕਿ ਬਹੁਤ ਜ਼ਿਆਦਾ ਵਧੀਆ ਚੀਜ਼ਾਂ ਦੇਖਣ ਨੂੰ ਆ, ਘੁੰਮਣ ਨੂੰ ਵੀ ਬਹੁਤ ਝੂਲੇ ਵਗੈਰਾ ਬਹੁਤ ਕੁਛ ਹੈਗੇ ਨੇ। ਬੱਚੇ ਬਹੁਤ ਇੰਜੋਏ ਕਰ ਰਹੇ ਆ, ਸਾਡੇ ਬੱਚੇ ਬਹੁਤ ਇੰਜੋਏ ਕਰ ਰਹੇ ਆ। ਤੁਸੀਂ ਵੀ ਸਾਰੇ ਆਓ, ਤੁਹਾਡੇ ਬੱਚੇ ਵੀ ਬਹੁਤ ਇੰਜੋਏ ਕਰਨਗੇ। Thank you ਜੀ।
ਬਾਂਸਲ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਭੱਲਾ ਬਾਅਦ ਮੇਲੇ 'ਚ ਪਹੁੰਚੇ ਆ।
ਮੈਂ ਔਰ ਮੇਰੀ ਟੀਮ ਅਸੀਂ ਬਹੁਤ ਖੁਸ਼ ਹਾਂ ਜੀ। ਸਾਡੇ ਚੇਅਰਮੈਨ ਸਾਹਿਬ ਸ਼੍ਰੀ ਭੱਲਾ ਸਾਹਿਬ, ਚੇਅਰਮੈਨ ਇੰਪਰੂਵਮੈਂਟ ਟਰਸਟ, ਸਾਨੂੰ ਹੌਸਲਾ ਅਫਜ਼ਾਈ ਕਰਨ ਆਏ ਹੈ। ਇਹਨਾਂ ਤੋਂ ਹੀ ਅਸੀਂ ਜਗ੍ਹਾ ਲੈਂਦੇ ਹਾਂ, ਇਹਨਾਂ ਤੋਂ ਹੀ ਔਰ ਮਾਨਯੋਗ ਡੀਸੀ ਸਾਹਿਬ ਤੋਂ ਪਰਮਿਸ਼ਨ ਲੈਂਦੇ ਹਾਂ। ਇਹਨਾਂ ਦਾ ਹੀ ਸਾਡੇ ਸਿਰ ਤੇ ਹੱਥ ਹੈ। ਅਸੀਂ ਬਹੁਤ ਖੁਸ਼ ਹਾਂ। ਬਾਹਲਾ ਕੁਛ ਮੈਂ ਕਹਿ ਨਹੀਂ ਸਕਦਾ ਕਿਉਂਕਿ ਸਭ ਕੁਝ ਭੱਲਾ ਸਾਹਿਬ ਨੇ ਕਹਿ ਹੀ ਦਿੱਤਾ। ਸਰਕਾਰ ਸਾਡੇ ਨਾਲ ਹੈ, ਭੱਲਾ ਸਾਹਿਬ ਸਾਡੇ ਨਾਲ ਹੈ, ਤਾਂ ਸਾਨੂੰ ਹੋਰ ਕੀ ਦਿੱਕਤ ਹੈ?
ਮੇਲੇ 'ਚ ਨਵਾਂ ਕੀ ਲੈ ਕੇ ਆਏ ਹੋ?
ਸਭ ਕੁਝ ਨਵਾਂ ਇਸ ਵਾਰ। ਮੈਂ ਚਾਹੂੰਗਾ ਵੀ ਮੇਰੇ ਬੋਲਣ ਦੀ ਲੋੜ ਨਹੀਂ, ਤੁਸੀਂ ਦੇਖੋ, ਅੰਡਰ ਵਾਟਰ ਫਿਸ਼ ਟਨਲ ਲੈ ਕੇ ਆਏ ਆ, ਜਿਹੜਾ ਕਿ ਸਿੰਗਾਪੁਰ ਔਰ ਆਸਟ੍ਰੇਲੀਆ ਦਾ ਫੇਮ ਹੈ। ਵੱਖ-ਵੱਖ ਦੇਸ਼ਾਂ ਦੀਆਂ ਮੱਛੀਆਂ ਲੈ ਕੇ ਆਏ ਆ ਜਿਹੜੀਆਂ ਇੰਡੀਆ 'ਚ ਹੁੰਦੀਆਂ ਨਹੀਂ, ਔਰ ਲਾਈਵ ਹੈ ਔਰ ਏਸੀ ਹਾਲ ਹੈ ਸਾਰਾ, ਔਰ ਟਿਕਟ ਸਿਰਫ ਸੌ ਰੁਪਏ ਹੈ। ਤੁਸੀਂ ਦੇਖੋ ਲਹਿਰੇ ਗਾਗੇ ਵਗੈਰਾ ਹੋਰ ਵੀ ਇੱਧਰ ਉੱਧਰ ਜਿਵੇਂ ਖੁੱਲੇ ਹੈ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਟਿਕਟ ਹੈਗੀ ਹੈ ਅਲੱਗ-ਅਲੱਗ, ਚਾਹੇ ਅਗਲੇ ਦਾ ਸੈਟਅਪ ਵੀ ਹੋਰ ਹੈ, ਪਰ ਅਸੀਂ ਸਿਰਫ ਸੌ ਰੁਪਏ ਟਿਕਟ ਰੱਖੀ ਹੈ ਕਿਉਂਕਿ ਸਾਡਾ ਇਹ ਸ਼ਹਿਰ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸਾਰੀ ਪਬਲਿਕ ਇੰਜੋਏ ਕਰੇ, ਕੋਈ ਪੈਸਿਆਂ ਵਾਸਤੇ ਨਾ ਰਹਿ ਜੇ ਵੀ ਟਿਕਟ ਜ਼ਿਆਦਾ ਦੇ ਦਈਏ ਤੇ ਕੋਈ ਕਹੇ ਵੀ ਇੰਨੀ ਅਸੀਂ ਅਫੋਰਡ ਨਹੀਂ ਕਰ ਸਕਦੇ। ਸੌ ਰੁਪਏ ਹਰ ਇੱਕ ਬੰਦਾ ਅਫੋਰਡ ਕਰ ਸਕਦਾ।
ਬਠਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਅਪੀਲ ਹੈ, ਜਿਵੇਂ ਭੱਲਾ ਸਾਹਿਬ ਦਾ ਹੁਕਮ ਹੈ ਵੀ ਸਾਰਿਆਂ ਨੂੰ ਉਹੀ ਅਪੀਲ ਸਾਡੀ ਹੈ ਵੀ ਇੱਕ ਵਾਰ ਜ਼ਰੂਰ ਆਓ, ਵਧੀਆ ਲੱਗੇ ਬਾਕੀਆਂ ਨੂੰ ਦੱਸੋ, ਕੋਈ ਕਮੀ ਲੱਗੇ ਮੈਨੂੰ ਦੱਸੋ, ਉਹ ਕਮੀ ਦਰੁਸਤ ਕੀਤੀ ਜਾਊਗੀ।
ਹਾਂਜੀ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਮੇਲੇ 'ਚ ਪਹੁੰਚੇ?
ਅੱਜ ਬਹੁਤ ਖੁਸ਼ੀ ਹੈ, ਪ੍ਰਸੰਨਤਾ। ਰਣਧੀਰ ਬਾਂਸਲ ਜੀ, ਉਹਨਾਂ ਦੇ ਜਿਹੜੇ ਭਤੀਜੇ ਨੇ ਸਾਹਿਲ ਜੀ, ਹਾਂ ਸਾਹਿਲ ਜੀ, ਮਤਲਬ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਮਨੋਰੰਜਨ ਮੇਲਾ ਉਹ ਬਠਿੰਡੇ ਸ਼ਹਿਰ ਦੇ ਵਿੱਚ ਕਰਾਉਂਦੇ ਆ। ਇਸ ਵਾਰ ਵੀ ਇਹ ਮੇਲਾ ਕਰਵਾ ਰਹੇ ਆ। ਸੋ ਸ਼ਹਿਰ ਦੇ ਲੋਕਾਂ ਦੇ ਵਿੱਚ, ਸਾਡੇ ਖਾਸ ਕਰਕੇ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਛੁੱਟੀਆਂ ਦਾ ਮਾਹੌਲ ਹੈ। ਇਸ ਮੇਲੇ ਦੇ ਵਿੱਚ ਆ ਕੇ ਉਹ ਜਿਹੜਾ ਮਨੋਰੰਜਨ ਆ ਉਹ ਕਰ ਰਹੇ ਆ। ਸੋ ਜਿਵੇਂ ਸਿਆਣੇ ਕਹਿੰਦੇ ਆ ਹੁੰਦੇ ਆ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੇ ਰਹਿਣ ਵਧਾਈਆਂ। ਗੁਰਬਾਣੀ ਦੇ ਵਿੱਚ ਵੀ ਲਿਖਿਆ, ਹੱਸਣਾ ਖੇਲਣਾ ਮਨ ਕਾ ਚਾਓ। ਜੋ ਅੱਜ ਦਾ ਸਮਾਂ ਉਹ ਤਣਾਅ ਵਾਲਾ ਸਮਾਂ। ਹਰੇਕ ਕੋਈ ਬੱਚਾ, ਕੋਈ ਬਜ਼ੁਰਗ ਆ, ਕੋਈ ਨੌਜਵਾਨ ਆ, ਉਹਨੂੰ ਕੋਈ ਨਾ ਕੋਈ ਸਟ੍ਰੈਸ ਹੈ। ਜਦੋਂ ਸਾਨੂੰ ਇਹੋ ਜਿਹੇ ਮੌਕੇ ਮਿਲਦੇ ਆ ਤਾਂ ਸਾਨੂੰ ਅਸੀਂ ਤਣਾਅ ਤੋਂ ਮੁਕਤ ਹੁੰਦੇ ਹਾਂ, ਅਸੀਂ ਰਿਲੈਕਸ ਫੀਲ ਕਰਦੇ ਹਾਂ, ਸ਼ਾਂਤੀ ਮਹਿਸੂਸ ਕਰਦੇ ਹਾਂ, ਸਕੂਨ ਮਹਿਸੂਸ ਕਰਦੇ ਹਾਂ। ਸੋ ਇਸ ਤਰ੍ਹਾਂ ਦੇ ਮੌਕੇ ਜਿਹੜੇ ਹੈਗੇ ਆ ਉਹ ਸਾਨੂੰ ਰਣਧੀਰ ਬਾਂਸਲ ਜੀ ਹਰ ਸਾਲ ਇੱਥੇ ਪ੍ਰੋਵਾਈਡ ਕਰਦੇ ਆ। ਸੋ ਅਸੀਂ ਇਹਨਾਂ ਦੇ ਹਮੇਸ਼ਾ ਹੀ ਨਾਲ ਆ। ਬਹੁਤ ਪਿਆਰ, ਬਹੁਤ ਸਤਿਕਾਰ। ਇਹ ਜਿਹੜੀ ਜਗ੍ਹਾ ਹੈਗੀ ਆ ਇਹ ਇੰਪਰੂਵਮੈਂਟ ਟਰਸਟ ਬਠਿੰਡਾ ਦੀ ਜਗ੍ਹਾ ਹੈ। ਜਦੋਂ ਵੀ ਕਾਗਜ਼ ਪੱਤਰ ਲੈ ਕੇ ਸਾਡੇ ਕੋਲੇ ਆਉਂਦੇ ਆ ਤਾਂ ਕਈ ਵਾਰੀ ਜਿਹੜੇ ਹੋਰ ਲੋਕ ਹੁੰਦੇ ਆ, ਲੀਡਰ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਇਹ ਸਾਡੇ ਤੇ ਵਾਧੂ ਦਾ ਬੋਝ ਹੈ। ਪਰ ਮੈਨੂੰ ਜਦੋਂ ਦਫ਼ਤਰ 'ਚ ਮੈਂ ਦੇਖਦਾ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਚੱਲ ਕੇ ਆਏ ਆ, ਇਹ ਆਏ ਨੇ, ਪਰਮਿਸ਼ਨ ਲੈਣ ਦੇ ਲਈ ਆਏ ਆ। ਜੇ ਅਸੀਂ ਇਹਨੂੰ ਪਰਮਿਸ਼ਨ ਦਿੰਦੇ ਆ ਤਾਂ ਲੋਕਾਂ ਦਾ ਕੰਮ ਹੈ, ਲੋਕਾਂ ਦੀ ਖੁਸ਼ੀ ਦਾ ਕੰਮ ਹੈ। ਤਾਂ ਖੁਸ਼ੀ-ਖੁਸ਼ੀ ਅਸੀਂ ਉਹਨਾਂ ਨੂੰ ਮਿਲਦੇ ਹਾਂ ਤੇ ਖੁਸ਼ੀ-ਖੁਸ਼ੀ ਬਿਨਾਂ ਦੇਰੀ ਅਸੀਂ ਇਹਨਾਂ ਦੇ ਸਾਰੇ ਕੰਮ ਕਰਦੇ ਹਾਂ। ਸੋ ਇਸ ਕਰਕੇ ਸਾਡਾ ਸਮਾਜ ਹੈ, ਸਾਡਾ ਪਿਆਰ ਹੈ, ਸਾਡਾ ਸਤਿਕਾਰ ਹੈ, ਸਾਡਾ ਸ਼ਹਿਰ ਬਠਿੰਡਾ, ਸ਼ਹਿਰ ਬਠਿੰਡਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਤਰੱਕੀ ਕਰੂਗਾ, ਤਰੱਕੀ ਦੀਆਂ ਮੰਜ਼ਿਲਾਂ ਦੇ ਵੱਲ ਜਾਊਗਾ। ਸਾਡੇ ਇੰਪਰੂਵਮੈਂਟ ਟਰਸਟ ਬਠਿੰਡਾ ਕੋਲੇ ਬਹੁਤ ਸਾਰੇ ਪ੍ਰੋਜੈਕਟ ਨੇ। ਹੁਣ ਵੀ ਮੈਂ ਜਾ ਕੇ ਆਇਆ ਟਰਾਂਸਪੋਰਟ ਨਗਰ ਦੇ ਵਿੱਚ, ਉੱਥੇ ਪੰਜ ਸੱਤ ਥਾਵਾਂ ਤੇ ਵਿਕਾਸ ਦੇ ਕਾਰਜ ਚੱਲ ਰਹੇ ਆ। ਹੋਰ ਵੀ ਕੰਮ ਅਸੀਂ ਗਿੱਲ ਸਾਹਿਬ ਕਰ ਰਹੇ ਆ, ਅਸੀਂ ਕਰ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਝੋਲੀ ਦੇ ਵਿੱਚ ਪਾਵਾਂਗੇ, ਕਿਉਂਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਆਮ ਲੋਕਾਂ ਦੀ ਸਰਕਾਰ ਹੈ, ਇੱਕ ਵੱਖਰੀ ਕਿਸਮ ਦੀ ਸਰਕਾਰ ਹੈ। ਸੋ ਇਸ ਕਰਕੇ ਅਸੀਂ ਇਸ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਲਈ, ਇਸ ਸ਼ਹਿਰ ਨੂੰ ਸਾਰੀਆਂ ਸਹੂਲਤਾਂ ਉਪਲਬਧ ਕਰਾਉਣ ਦੇ ਲਈ ਅਸੀਂ ਯਤਨਸ਼ੀਲ ਹਾਂ। ਤੇ ਅਸੀਂ ਇਸ ਗੱਲ ਦਾ ਸਾਨੂੰ ਅਹਿਸਾਸ ਵੀ ਹੈ ਇਸ ਜ਼ਿੰਮੇਵਾਰੀ ਦਾ ਕਿ ਸਾਡੇ ਕੋਲ ਤਿੰਨ ਸਾਲਾਂ ਦਾ ਜਿਹੜਾ ਸਮਾਂ ਬਾਕੀ ਹੈ, ਉਹਨਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਬਠਿੰਡੇ ਸ਼ਹਿਰ ਦੇ ਲਈ ਬਹੁਤ ਕੁਝ ਕਰਨਾ। ਠੀਕ ਹੈ, ਇਹਨਾਂ ਚੋਣਾਂ ਦੇ ਵਿੱਚ ਸਾਡੀ ਹਾਰ ਹੋਈ ਹੈ, ਸਾਨੂੰ ਤਿੰਨ ਸੀਟਾਂ ਮਿਲੀਆਂ ਨੇ, ਛੱਬੀ ਪਰਸੈਂਟ ਵੋਟ ਸ਼ੇਅਰ ਮਿਲਿਆ, ਪਰ ਮੈਂ ਮਹਿਸੂਸ ਕਰਦਾ ਕਿ ਪਰਮਾਤਮਾ ਸਾਡੇ ਨਾਲ, ਜੋ ਸਾਡੀ ਕਿਤੇ ਕਮੀ ਹੈ, ਪੇਸ਼ੀ ਹੈ, ਅਸੀਂ ਉਸ ਦਾ ਅਹਿਸਾਸ ਵੀ ਕੀਤਾ ਔਰ ਉਸ ਦਾ ਐਨਾਲਿਸਿਸ ਕਰ ਰਹੇ ਹਾਂ, ਚਿੰਤਨ ਕਰ ਰਹੇ ਹਾਂ, ਮੰਥਨ ਕਰ ਰਹੇ ਹਾਂ। ਮੈਂ ਜੇ ਆਪ ਦੀ ਗੱਲ ਕਰਾਂ, ਜੋ ਇੰਪਰੂਵਮੈਂਟ ਟਰਸਟ ਬਠਿੰਡੇ ਨੇ ਤਿੰਨ ਸਾਲਾਂ ਦੇ ਵਿੱਚ ਕੰਮ ਕਰਨੇ ਸੀ, ਨਤੀਜਿਆਂ ਤੋਂ ਬਾਅਦ ਅਸੀਂ ਬੈਠ ਕੇ ਸਟੱਡੀ ਕੀਤਾ, ਅਧਿਐਨ ਕੀਤਾ, ਸਾਰੇ ਸਟਾਫ ਨੂੰ ਨਾਲ ਲਿਆ। ਅਸੀਂ ਤਿੰਨਾਂ ਸਾਲਾਂ ਦੇ ਕੰਮ ਸਿਰਫ ਅੱਠਾਂ ਮਹੀਨਿਆਂ ਦੇ ਵਿੱਚ ਨੇਪਰੇ ਚਾੜ੍ਹਨ ਜਾ ਰਹੇ ਹਾਂ। ਸੋ ਇਸ ਕਰਕੇ ਅਸੀਂ ਪੰਜਾਬੀਆਂ ਦੇ ਨਾਲ ਹੈ, ਪੰਜਾਬ ਦੀ ਸੇਵਾ ਕਰਨੀ ਆ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡੇ ਮਾਨ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸੋਚ ਹੈ ਕਿ ਪੰਜਾਬ ਬਹੁਤ ਪਿੱਛੇ ਰਹਿ ਗਿਆ ਸੀ, ਰਵਾਇਤੀ ਪਾਰਟੀਆਂ ਲੈ ਕੇ ਆਂਦਾ ਸੀ, ਇੱਥੇ ਧਰਮਾਂ ਜਾਤਾਂ ਪਾਤਾਂ ਦੀ ਜਿਹੜੀ ਸਿਆਸਤ ਆ ਉਹ ਹੋਣ ਲੱਗ ਗਈ ਸੀ। ਅਸੀਂ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਿਸਟਮ ਨੂੰ ਸੁਧਾਰਨ ਵਾਲੀ ਗੱਲ, ਨਵੇਂ ਯੁੱਗ ਦੀ ਜਿਹੜੀ ਸਿਆਸਤ ਹੈ, ਜਿਸ ਸਿਆਸਤ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਜਾਂਦੇ ਨੇ ਪੰਜਾਬ ਨੂੰ ਛੱਡ ਕੇ, ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਥੇ ਹੀ ਰਹਿਣ, ਇੱਥੇ ਹੀ ਅਸੀਂ ਇੰਨਾ ਸਿਸਟਮ ਵਧੀਆ ਕਰਦੇ ਕਿ ਸਾਡੇ ਸਾਡੇ ਜੋ ਪੁੱਤ ਧੀਆਂ ਨੇ ਉਹ ਵਿਦੇਸ਼ਾਂ ਦੇ ਵਿੱਚ ਰੁਜ਼ਗਾਰ ਦੇ ਲਈ ਨਾ ਜਾਣ, ਵਿਦੇਸ਼ਾਂ ਦੇ ਲਈ ਉੱਥੋਂ ਦਾ ਚੰਗਾ ਸਿਸਟਮ ਦੇ ਲਈ ਉੱਥੇ ਨਾ ਜਾਣ। ਸੋ ਇਸ ਕਰਕੇ ਸਾਨੂੰ ਸਾਰੀਆਂ ਗੱਲਾਂ ਦਾ ਅਹਿਸਾਸ ਹੈ। ਅਸੀਂ ਜਿੱਥੇ ਵਿਕਾਸ ਕਰਨਾ ਉੱਥੇ ਅਸੀਂ ਸਾਡੇ ਪੰਜਾਬ ਸੂਬੇ ਦੀ ਜੋ ਹਵਾ ਹੈ, ਪਾਣੀ ਹੈ, ਐਨਵਾਇਰਮੈਂਟ ਹੈ, ਉਸ ਨੂੰ ਬਚਾਉਣ ਦੇ ਲਈ ਵੀ ਯਤਨਸ਼ੀਲ ਹਾਂ। ਅੱਜ ਤੁਸੀਂ ਪੰਜਾਬ ਦੇ ਜਿੱਥੇ ਗੱਲ ਕਰਕੇ ਦੇਖੋ, ਨਹਿਰਾਂ ਦੇ ਵਿੱਚ ਪਾਣੀ ਦਾ ਸ਼ਡਿਊਲ ਆ ਜਿਹੜਾ ਉਹ ਜਾਰੀ ਕੀਤਾ ਗਿਆ। ਭਗਵੰਤ ਸਿੰਘ ਜੀ ਮਾਨ ਨੇ ਸੂਚੀ ਜਾਰੀ ਕੀਤੀ ਹੈ ਵੀ ਕਿਹੜੀਆਂ ਨਹਿਰਾਂ ਦੇ ਵਿੱਚ ਕਦੋਂ ਕਦੋਂ ਪਾਣੀ ਆਊਗਾ। ਪਹਿਲਾਂ ਇਸ ਦੀਆਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨਹੀਂ ਸੀਗੀਆਂ। ਠੀਕ ਹੈ, ਟਿਊਬਵੈੱਲ ਕਨੈਕਸ਼ਨ ਜਿਹੜਾ ਹੈਗਾ ਉਹ ਕਿਸਾਨਾਂ ਦੀ ਲੋੜ ਸੀ, ਪਰ ਅਸੀਂ ਕਹਿੰਦੇ ਹਾਂ ਟਿਊਬਵੈੱਲ ਕਨੈਕਸ਼ਨ ਦੇ ਨਾਲ ਨਾਲ ਨਹਿਰੀ ਪਾਣੀ ਦੀ ਵੀ ਆਪਾਂ ਵਰਤੋਂ ਕਰੀਏ ਤਾਂ ਜੋ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਬਚਾਇਆ ਜਾ ਸਕੇ। ਸੋ ਇਸ ਕਰਕੇ ਮੇਲਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ।
ਭੱਲਾ ਸਾਹਿਬ, ਮੇਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਬਠਿੰਡਾ ਦੇ?
ਸੋ ਇਸ ਕਰਕੇ ਸਾਡੇ ਬੱਚੇ, ਸਾਡੇ ਭੈਣ, ਸਾਡੇ ਭਰਾ ਇਸ ਮੇਲੇ ਦੇ ਵਿੱਚ ਆ ਰਹੇ ਨੇ। ਸੋ ਇਹ ਜੋ ਮੇਲਾ ਹੈ, ਇਹ ਧਰਮਾਂ, ਜਾਤਾਂ, ਪਾਤਾਂ ਤੇ ਪਾਰਟੀਆਂ ਤੋਂ, ਇਸ ਦੇ ਵਿੱਚ ਅਕਾਲੀ ਸਾਡੇ ਭਰਾ ਵੀ ਆ ਰਹੇ ਨੇ, ਕਾਂਗਰਸ ਵਾਲੇ ਵੀ ਆ ਰਹੇ ਨੇ, ਆਪ ਵਾਲੇ ਵੀ ਆ ਰਹੇ ਨੇ, ਬੀਜੇਪੀ ਵਾਲੇ ਵੀ ਆ ਰਹੇ ਨੇ, ਬਹੁਜਨ ਵਾਲੇ ਵੀ ਆ ਰਹੇ ਨੇ, ਆਮ ਲੋਕ ਵੀ ਆ ਰਹੇ ਨੇ। ਸੋ ਇਹ ਜੋ ਮੇਲਾ ਇਹ ਭਾਈਚਾਰਕ ਸਾਂਝ ਦਾ ਇੱਕ ਪ੍ਰਤੀਕ ਆ। ਸੋ ਇਸ ਕਰਕੇ ਇਸ ਮੇਲੇ ਨੂੰ ਸਾਨੂੰ ਇੰਜੋਏ ਕਰਨਾ ਚਾਹੀਦਾ, ਇਸ ਮੇਲੇ ਨੂੰ ਸਾਨੂੰ ਸਫਲ ਬਣਾਉਣਾ ਚਾਹੀਦਾ, ਇਸ ਮੇਲੇ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਹੈ, ਤਾਂ ਜੋ ਇਹ ਹੋਰ ਲੋਕਾਂ ਨੂੰ ਪ੍ਰੇਰਨਾ ਮਿਲੇ, ਉਹ ਵੀ ਇਸ ਤਰ੍ਹਾਂ ਦੇ ਮੇਲਿਆਂ ਦਾ ਜਿਹੜਾ ਪ੍ਰਬੰਧ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕਰਨ ਦੇ ਲਈ ਉੱਦਮ ਤੇ ਉਪਰਾਲਾ ਕਰ ਸਕਣ।